ਲਓ ਜੀ ਮਿੱਤਰੋ, ਆਪਾਂ ਨਵੇਂ ਕਬੂਤਰ ਕੱਢਦੇ ਸੀਗੇ ਤੇ ਆਪਾਂ ਟਾਵਰ ਤੇ ਪਹਿਲਾਂ ਮੁਰਦਾ ਬੰਨ ਗਏ।
ਬਾਹਰ ਟੁੱਟ ਗਿਆ।
ਇਹਨਾਂ ਚੜ੍ਹਨੇ ਸੀ ਯਾਰ, ਤੇ ਇਹ ਕਹਿੰਦਾ ਯਾਰ ਗੇੜਾ ਲਾਉਣੇ, ਨਾਲੇ ਆਪਾਂ ਮੁਰਦਾ ਬੰਨ ਆਉਣੇ ਉੱਤੇ। ਕਬੂਤਰ ਕਾਤਰ ਇਹਨਾਂ ਦੇ ਬਹਿੰਦੇ ਸੀਗੇ ਤੇ ਇਹ ਹੈਗਾ ਚੱਲ ਨਹੀਂ ਬਹਿੰਦੇਗੇ। ਠੀਕ ਆ, ਵੇ ਜਾਂਦਾ ਹੈ ਕਾਸ ਕੇ ਬੰਨ ਇਹ ਤੋਂ ਡਿੱਗ ਨਾ ਪਵੇ।
ਡਰਦਾ
ਹਾਂ,
ਜੱਟ ਪਰ ਫਿਰ ਮੈਂ ਵੀ ਨਾਲ ਹੀ ਆਉਂਦਾ ਕਬੂਤਰ
ਸ਼ਰਟ ਪਈ ਸੀ ਭਾਟੀ ਵਿਰਾਣੀ, ਉਹੀ ਬੰਨਤੀ। ਇਹ ਕਹਿੰਦਾ ਸਾਡੇ ਕਬੂਤਰ ਹੀ ਬਹਿੰਦੇ ਆ ਤੇ ਚੜ੍ਹਨ ਦਾ ਹੈਗਾ ਕਹਿੰਦਾ ਉਰਲੇ ਪਾਸੇ ਕਰਕੇ ਲੈ ਕੇ ਜਾ। ਕੋਈ ਸਾਹਿਬ
ਹੈ।
ਕਿ ਕੋਈ ਸਾਹਿਬ ਆ ਬੈਠੇ ਇਹ ਕਾ ਜਾਂਦਾ। ਲਾਲ ਪੂਛ ਵਾਲੀ ਛੱਡਤਾ ਜੀ, ਛੱਡਤਾ ਨਾ।
ਉਹ ਕੀ ਕਹਿੰਦਾ?
ਕਿਵੇਂ ਟੀਸੀ ਲਾਏ ਜਾਵਾਂ ਔਖਾ ਹੁੰਦਾ ਏ। ਲਓ ਜੀ, ਹੁੰਦਾ ਜਾਂਦਾ ਨੇੜੇ, ਅੱਧ ਵਾੜ ਤੇ ਜਾ ਵੜਿਆ, ਅੱਧ ਰਹਿ ਗਿਆ। ਜਿਵੇਂ ਸਿਖਰ ਤੇ ਬੰਨ ਕੇ ਆਉਣਾ ਚੋਬਰ ਨੇ। ਆ ਜਾਂਦਾ ਜੇ ਤਾਂ ਜਾਂਦਾ ਤੇ ਫਿਰ ਵਿਖਾਉਣੇ, ਜੇ ਬੰਨਦਾ ਤਾਂ ਆ ਕੇ ਕਿਰਾਂ ਪਹੁੰਚ ਜਾਣਗੇ ਇਹਨੂੰ। ਲਓ ਜੀ, ਬੰਦਾ ਆ ਨੇ ਪਹੁੰਚ ਗਿਆ ਤੇ ਬੰਨੀ ਜਾਂਦਾ। ਓਏ ਕਰਤਾ ਖੜਾ, ਚੱਕ ਰੱਸੀ ਰੁੱਸੀ ਲਾਉਂਦਾ ਗਲ ਚ ਰੱਸੀ ਪਾ ਕੇ ਵੀ ਗਿਆ। ਤੂੰ ਨੀ ਚੜਦਾ ਹੁੰਦਾ ਏ,
ਨਾ ਨਾ, ਮੈਨੂੰ ਤਾਂ ਡਰ ਲੱਗਦਾ।
ਡਰ ਲੱਗਦਾ? ਅੱਧ ਵਾੜ ਤੱਕ ਚੜਦਾ
ਹੂੰ।
ਤਾਂ ਨਹੀਂ ਗਿਆ ਪੂਰਾ ਜਮਾ ਤਾਂ, ਪਰ ਜਿੰਨੇ ਮਰਜ਼ੀ ਕਬੂਤਰ ਬੈਠੇ ਹੋਣ।
ਤਾਂ ਨੀ ਮੈਂ ਜਾਂਦਾ ਹੁੰਦਾ। ਹੋਰ।
ਉਹ ਚੜ ਗਿਆ, ਕਹਿੰਦਾ ਵੀਡੀਓ ਬਣਾ ਤੇ ਆਵਾਜ਼ ਦਿੱਤੀ, ਕਹਿੰਦਾ ਵੀਡੀਓ ਬਣਾ ਦੇ, ਮੈਂ ਪਹੁੰਚ ਗਿਆ ਕਹਿੰਦਾ। ਇਹ ਵਾਹ ਉੱਚਾ ਨਾ ਟਾਵਰ, ਉਹ ਕਿੰਨਾ ਉੱਚਾ
ਹੂੰ। ਬਗਲਾਂ ਵਾਲਾ ਨੀ ਛੱਡਿਆ।
ਹੁਣ ਹੈ। ਉਹ ਛੱਡਣਾ ਬੰਨ ਦੇ ਇੱਥੇ ਕਹੇ ਰੜਾ ਆੜੂ ਕੇ ਆ ਪੌੜੀ ਨਾ ਬੰਨ ਦੇ, ਕਹਿੰਦਾ ਬੰਨਣ ਨੂੰ ਜਗ੍ਹਾ ਹੀ ਨਹੀਂ।
ਹਾਂ। ਬਿੱਠ ਬਗਲਾਂ ਵਾਲਾ। ਮੈਂ ਕਹਿਣਾ ਬਿੱਠ ਬਗਲਾਂ ਵਾਲਾ ਨੀ ਛੱਡਿਆ।
ਹੁਣ ਦਵਾਈ ਲੱਗੀ ਹੋਈ ਆ। ਇਹ ਇੱਕ ਅੱਧੇ ਇੱਕ ਅੱਧੇ ਦਿਨ ਤੱਕ ਛੱਡ ਦੇਣੇ ਆ ਵੀ ਆਪਾਂ।
ਭਾਵੇਂ ਮੁੜ ਕੇ ਨਹੀਂ ਬੰਦ ਹੋਇਆ।
ਇੱਧਰ ਵੇਖਾਂ,
ਉਹ ਲੱਗੇ ਦਿਹਾੜ ਕੇ
ਆਈ ਵੇਖੀ ਜਾਂਦੇ ਆ।
ਫੰਨੀ।
ਆਹ ਲੱਗ ਪਿਆ ਬੰਨਣ ਬਈ, ਕਰੂਗਾ ਖੜਾ ਨਾ।
ਹੂੰ।
ਆਏ ਨਹੀਂ ਆਉਂਦਾ ਇਹ।
ਹੋਰ ਸਿਰ ਤਾਂ ਉੱਤੇ ਪਰੇ ਲੂ।
ਛੱਡਤਾ ਏ। ਹਜੇ ਤਾਂ ਹੀ ਆ, ਫੜ ਦੇ।
ਉਹ ਪਾਤਾ ਡਰਮ ਜੇ ਤੇ ਮੁਰਦਾ।
ਚੱਕ ਲੂਗੇ, ਚੱਕ ਲੂਗਾ, ਇਹ ਤਾਂ ਹੀ ਆ। ਕੰਨੀ ਤੇ ਸਿੱਟ ਤਾ ਲੌਂਕੇ ਦਾ ਪਰੇ ਡਰਮ ਤੇ।
ਓਏ ਲੋਕਾਤਾ।
ਹੈ ਆ ਵੇ ਬਣੀ ਜਾਂਦੀ ਆ ਨਾਲ ਲੌਂਕੇ ਲੂੰਕੇ ਨਾ ਮਾਰੀ ਤੂੰ। ਫੜ ਲੈ, ਬੰਨ ਦੇ, ਬੰਨ ਦੇ। ਕਿੱਥੇ ਡਿੱਗ ਪਈ? ਇੱਕ ਤੇਰੀ ਜੇਬ 'ਚ ਵੀ ਆ। ਓਏ ਚੜ ਵੀ ਆਇਆ ਤੇ ਉੱਤਰ ਵੀ ਆਇਆ ਮੁੰਡਾ ਹੱਥ ਵਿਖਾਈ।
ਲੱਸੀ ਪੀਣੀ ਹੁਣ ਜਾ ਕੇ।
ਜ਼ੋਰ ਲੱਗਦਾ।
ਤੇ ਕਿੱਥੇ ਬੰਨ ਕੇ ਆਂਦਾ? ਇਹ ਗੋਠੀ ਤੇ ਰੱਖ ਆਂਦਾ
ਆਹ ਪਹਿਲੇ
ਆਇਆ ਪੀ ਕੇ
ਯਾਰ।
ਉਹਦੇ ਨਟਾਂ 'ਚ ਫਸਾ ਆਂਦਾ ਝੰਡਾ ਮੈਂ।
ਮੁੜੇ ਆਉਨੇ ਫਿਰ ਲੱਸੀ ਓਏ। ਚੱਲ ਗਏ, ਨਾਲੇ ਭੜਕਾਈ ਲਾਵਾਂਗੇ, ਲੱਸੀ ਪੀ ਕੇ ਮੁੜੇ ਆਉਨੇ।
ਚੱਲ
ਅਜੇ ਕਿਹੜਾ ਆਂਦੇ ਤਿਆਰੀ ਹੋ ਗਈ ਆ।
ਇਹਨੇ ਕਰਾਉਣਾ ਘਰੇ ਪਲਾਸਟਰ।
ਹੂੰ।
ਚਲ ਆ ਚੱਲ ਗਏ ਫਿਰ ਆਪਾਂ ਘਰੇ। ਨਾ ਕੰਮ ਹੀ ਹੋ ਰਿਹਾ ਨਾ। ਅੱਧਾ ਅੱਧਾ ਕੁ ਯਾਰ, ਅੱਧਾ ਕੁ ਬੰਨ ਆਂਦਾ, ਅੱਧਾ ਕੁ ਸਿੱਟ ਸੁੱਟੀ ਜਾਂਦਾ। ਤਾਂ ਕਹਿੰਦਾ ਵੱਡਾ ਝੰਡਾ ਲੈ ਕੇ ਜਾਊਂਗਾ।
ਅੱਧਾ ਤੇ ਉਹ ਹੈ ਨੀ, ਪੈਪ ਹੈ ਨੀ ਉੱਤੇ ਐਡੀ ਕੁ, ਉਹ ਵਿੱਚ ਫਸਾ ਦਿੰਦਾ ਡੰਡਾ।
ਕਹਿੰਦਾ ਪੈ
ਟਾਵਰ ਤੇ ਮੰਜਾ ਡਾਲ
ਤਾਂ ਜਾ ਕੇ ਬਹਿ ਜਾ।
ਪੈ ਜੇ ਉੱਤੇ ਬਿਸਤਰੇ ਰੱਖ ਲੈ।
ਤੇ ਇਹ ਇਹਦੇ ਪਹਿਲਾਂ ਇਹ ਬਿਆਨ ਵੀ ਆਏ ਸੀਗੇ,
ਐਡਾ ਐਡਾ
ਆਪ ਨੂੰ
ਕਹਿੰਦਾ ਕਹਿੰਦਾ
ਕੁ ਸਿਸਟਮ ਹੋਵੇ ਨਾ, ਐਡਾ ਕੁ, ਐਡਾ ਕੁ ਤੇਰਾ ਪਤਲਾ ਵਿੱਚ ਡੰਡਾ ਐ ਫਸਾ ਦਿੰਦੇ।
ਨਹੀਂ ਤੇ ਹੈ ਕਿੰਨਾ ਚੌੜਾ ਉਹ।
ਨਹੀਂ ਨਹੀਂ, ਇਹਦਾ ਇਹਦਾ ਇਹਦੇ ਵੀ ਬਿਆਨ ਆਏ ਸੀ, ਕਹਿੰਦਾ ਕੁੱਤਾ ਕੱਤਾ ਬੰਨ ਆਏਗੇ ਤਾਂ
ਹੂੰ।
ਕਿਹਦਾ?
ਇਹਦਾ ਕਹਿੰਦਾ ਗੱਟੇ ਪਾ ਕੇ ਲੈ ਜਾ, ਕੁੱਤਾ ਬੰਨ ਆਈਏ।
ਨਹੀਂ ਨਹੀਂ, ਫੇਰ ਨੀ ਸਿਸਟਮ ਲੱਗਣਾ।
ਕੀ ਹੁੰਦਾ, ਖੰਗੀ ਜਾਂਦਾ ਦਵਾ।
ਦਵਾ ਹੁੰਦਾ।
ਨਹੀਂ, ਐਂਗਲ ਹੀ ਲੈ ਗਏ ਆਪਾਂ, ਉਹ ਨਾਟਨ ਪਾਏਗੇ।
ਭਾਰੀ ਆ।
ਚੱਲ ਕੇਰਾ ਬੰਨ ਆਂਦਾ।
ਆਹ ਲੈ
ਰਾਤ ਨੂੰ ਆਪਾਂ ਦੂਜੇ ਦਿਨ ਬੰਨਾਂਗੇ, ਸਾਰੇ ਬੰਨ ਦੇਣਾ, ਕੋਈ ਨਹੀਂ ਬਹਿੰਦਾ ਫਿਰ ਟਾਵਰ ਤੇ ਕਿਸੇ ਦਾ ਵੀ।
ਉਧਰ ਕਰੰਟ ਉਹਦਾ ਲੌਂਕਦਾ ਹੀ ਆਊਗਾ।
ਲਓ ਜੀ, ਆ ਗਏ ਘਰੇ, ਰੋਟੀ ਪਾਣੀ ਖਾ ਲਿਆ ਤੇ ਆਪਾਂ ਛੱਡੇ ਹੋਏ ਆ ਪੰਜ ਖੰਡ ਜਾਂ ਛੇ ਕਬੂਤਰ। ਕੋਸਾ ਹੀ ਪਏ ਤੇ ਬਦਾਮ ਨੂੰ ਛਿੱਲ ਕੇ ਰੱਖ ਲਏ ਆ, ਤੇ ਜਿਹੜੇ ਕਬੂਤਰ ਬਦਾਮ ਵਾਲੇ ਨਹੀਂ ਛੱਡੇ ਉਹਨਾਂ ਨੂੰ ਆਪਾਂ ਦੇ ਹੀ ਦਿੰਨੇ ਆ ਬਦਾਮ ਤੋਂ। ਤੇ ਇੱਕ ਸੱਚ ਕਬੂਤਰਾਂ ਨੂੰ ਲੱਸੀ ਵੀ ਦੇਣੀ ਆ। ਅੰਦਰੋਂ ਸਾਰਾ ਕੁਝ ਸੈੱਟ ਵੈਟ ਹੋ ਜੂ, ਗਰਮੀ ਗੁਰਮੀ ਨਿਕਲ ਜੂਗੀ ਉਹਨਾਂ ਦੇ। ਆਹ ਫਿਰਦਾ ਜੀ ਜਿਹਦੇ ਗੇੜੇ ਆ ਕਬੂਤਰ ਦੇ। ਆਹ ਵਾਲਾ ਪੌੜੀ ਬਈ ਜੀ। ਇੱਕ ਆਹ ਚੱਲਿਆ, ਆਹ ਤੁਹਾਡਾ ਚੱਲਿਆ ਏ।
ਨਾਲ ਬਗਲ ਖਾਈ
ਹਾਂ, ਆਹ ਆ ਗਿਆ। ਇਹ ਵੀ ਛੱਡਣਾ ਬਾਈ। ਕਣੀਆਂ ਵਾਲੇ ਪੁੱਜਾਂਗੇ ਫਿਰ।
ਹਾਂ, ਆ ਜਾਂਦੇ ਓਏ ਆ ਖਾਲਸਾ।
ਹਾਂ, ਆਉਂਦੇ।
ਕਹਿ ਰਹੇ ਜੀ ਨੇ ਆਉਣਾ ਅੱਜ ਵੀ ਮਿਲਣ।
ਆ ਜਾਓ ਜੀ।
ਖੁੱਲੀ ਛੁੱਟੀ।
ਛੁੱਟੀ ਖੁੱਲੀ।
ਕਿੰਨੇ ਜਾਣੇ ਜਾਵਾਂਗੇ ਆਪਾਂ ਇੱਥੋਂ?
ਚਾਰ।
ਚਾਰ ਜਾਣੇ ਆਵਾਂਗੇ ਜੀ ਕਣੀਏ ਵਾਲੇ, ਜ਼ਿਲ੍ਹਾ ਫਰੀਦਕੋਟ, ਔਲਖਾਂ ਦੇ ਨਾਲ ਇੱਕ ਛੱਡਾਂਗੇ। ਤੇ ਕਈ ਬਾਈ ਕਹਿੰਦੇ ਤੇਰੇ ਨਾਲ ਫੋਟੋ ਕਰਾਉਣੀ ਇੱਥੇ।
ਆਹ ਵੇਖ ਜੋਟਾ ਫਿਰਦਾ।
ਹਾਂ ਓਏ, ਕਈ ਜਾਣੇ ਕਹਿੰਦੇ ਫੋਟੋ ਕਰਾਉਣੀ ਤੇਰੇ ਨਾਲ, ਖਿਚਾ ਲਾਂਗੇ।
ਹਾਂ, ਖਿਚਾ ਲਾਂਗੇ। ਹੂੰ
ਜਵਾਬ ਤਾਂ ਕਿਸੇ ਨੂੰ ਦੇਣਾ ਹੀ ਨਹੀਂ ਨਾ, ਹਨਾ?
ਹੂੰ
ਚੱਲ ਓਕੇ ਆ ਜੀ। ਕਬੂਤਰ ਬੈਠੇ ਆ ਇਧਰ, ਪੱਖਾ ਛੱਡੀ ਬੈਠੇ ਆ। ਨਜ਼ਾਰਾ ਆਈ ਜਾਂਦਾ ਨਾ, ਹਨਾ?
ਹੂੰ।
ਆਈ ਜਾਂਦਾ ਨਾ।
ਦੈਲਾ ਕੋਟ, ਦੈਲਾ ਕੋਟ।
ਕਿਹੜਾ ਨਹੀਂ ਭਾਬੀ ਦੇ ਫਿਰ ਉਹਦਾ ਖੇਡਣਾ ਹੀ ਨਹੀਂ ਆਉਂਦਾ ਮੈਨੂੰ। ਤੈਨੂੰ ਆਉਂਦਾ? ਚੱਲ ਭਾਬੀ ਦੇ ਖੇਡ ਗਈ।
ਤਰਾਜ ਨਹੀਂ ਮਾਰੀ ਕੋਨੀ ਯੱਕਾ ਤੇ।
ਨਾ ਉਹ ਯਾਰ ਪਹਿਲਾਂ ਹੀ ਯੱਕਾ ਲਾ ਲਾ ਓਏ, ਦੋਵੇਂ ਯੱਕੇ ਆ ਗਏ ਓਏ।
ਤਾਰਿਆਂ ਤੇ ਹੀ ਆ ਮੈਂ ਜਵਾਰਗਾ।
ਪੱਤੇ ਲਾ ਜਾਂਦਾ ਯਾਰ ਤੂੰ। ਹੈ ਨਹੀਂ ਆਉਂਦੇ ਤੇਰੇ ਪੱਤੇ ਲਾਉਣੇ ਆਏ?
ਹੂੰ, ਆ ਤੈਨੂੰ ਲਾ ਦਿੱਤੇ ਸੀ।
ਤੇਰੇ ਤੇ ਵੀ ਲੱਗ ਗਿਆ ਸੀ ਤਾਂ
ਲਓ ਮਿੱਤਰੋ, ਕੈਂਚੀ
ਤੇ ਫਿਰ ਲੈ,
ਬਾਹਰ ਬਾਹਰ ਦੇ ਮਿੰਟੋ ਮਿੰਟ ਹੀ।
ਮਾਰਤੀ ਆ,
ਤਾਂ ਹੀ ਤਾਂ ਇੱਕ ਇੱਕ ਤਾਂ ਲੈਣਾ ਪੈਣਾ ਹੀ ਸੀ।
ਕੈਂਚੀਆਂ ਕੁੰਚੀਆਂ ਵੱਜ ਗਈਆਂ ਤੇ ਬੈਠੇ ਕਬੂਤਰਾਂ ਨਿਗਾਹ ਵੀ ਰੱਖਣੀ ਹੁਣ।
ਚੱਲ ਇਹ ਨਾਲ ਕਬੂਤਰਾਂ ਹੀ ਨਿਗਾ।
ਬਸ ਉਹ ਵੇਖ ਕੇ ਭਾਵੇਂ ਤੇ ਵੰਡੀ ਹੋਊ ਉੱਲੂ ਜਿਹਾ।
ਹੁਣ ਆਉਣਗੇ ਯੱਕੇ ਆ ਦੈਲਾ
ਨਹੀਂ ਯਾਰ ਸਹੀ ਆ।
ਗੋਲਾ।
ਹਾਂ ਗੋਲਾ। ਓਏ ਯਾਰ ਪੁੱਠੇ ਕਾਹਤੋਂ ਕਰੀ ਜਾਂਦਾ? ਪੁੱਠੇ ਨਾ ਕਰ ਬਈ।
ਮੈਂ ਕਹਿੰਦਾ
ਕਾਲੇ ਹੀ ਆ ਗਏ ਸਾਰੇ
ਕਿਹੜੇ
ਕਾਲੇ।
ਮੈਨੂੰ ਤਾਸ਼ ਦਾ ਜੋੜ ਲਾਉਣਾ ਆਉਂਦਾ।
ਹਾਂ
ਮੈਨੂੰ ਪਤਾ ਹੁੰਦਾ ਕਿਹੜਾ ਕਿੱਧਰ ਗਿਆ ਪੱਤਾ, ਕਿਹਦੇ ਤੇ ਕਿਹੜਾ ਆਊਗਾ।
ਅੱਛਾ ਲੋ ਜੀ ਲਾਸਟ ਤਿੱਕੀ
ਹਾਂ,
ਤੈਨੂੰ ਜੋੜਦਾ ਪਤਾ ਤੇਰੇ ਮੈਂ ਹੀ ਬਣਾਉਣਾ।
ਕਿਹੜਾ ਬਣੂਗਾ?
ਆਹ
ਆ ਰਹਿ ਗਈ ਅੱਧੀ ਬੰਦ।
ਓਏ ਆਂਦੀ ਨਾ ਆਹ ਦੀ ਵੰਡਣ ਲੱਗਾ ਏ।
ਪੱਤੇ ਵੇਖੋ ਕੀ ਤੇ ਕਿੰਨੇ ਆਏ ਆ।
ਲੋ ਖੇਡ ਲਗਈ ਜੀ ਹੁਣ।
ਚਲੋ
ਚਲੋ ਤਿੰਨ ਜਣੇ ਵੇਨੇ ਫਿਰ ਕਿਹੜਾ ਬਣਦਾ ਭਾਬੀ।
ਸੱਟੋ। ਲਓ
ਲਓ ਜੀ ਬਣ ਗਿਆ ਜੀ ਭਾਬੀ, ਬਣਾਤਾ ਨਾ। ਕਹਿੰਦੇ ਤੈਨੂੰ ਪੱਤੇ ਲਾਉਣੇ ਆਉਂਦੇ ਸੀ, ਆਹ ਗਿਣੀਆਂ ਦਾ ਵੇਖੀ ਲਾਈ ਜਾਂਦਾ ਪੱਤੇ ਆ ਉਧਰ। ਐ ਐ ਐ ਉਧਰ ਜਾ ਵੜਾਣ ਤੂੰ ਫਿਰ ਜਾਣਾ ਦਾ ਤੂੰ ਕਹਿੰਦੇ ਵਾਰੀ ਐ ਚੱਲਣੀ ਆ।
ਨਹੀਂ, ਮੈਂ ਸੈੱਟ ਕੀਤੇ ਆ।
ਭਾਬੀ ਬਣ ਗਿਆ ਇੱਕ ਕਰੀ ਜੀ। ਹੁਣ ਦੂਰੀ ਯਾਰ ਵੇਹਨੇ ਕਿਹੜਾ ਬਣਦਾ।
ਉਹ ਉੱਥੋਂ ਹੀ ਚੱਕ ਲੈਂਦਾ, ਉਨੀ ਕੁ ਵੰਡ ਦਿੰਦਾ।
ਉਹ ਨਹੀਂ ਹੈ।
ਯਾ ਦੂਰੀ ਵੰਡ ਕੇ ਵੇਹਨੇ ਕਿਹੜਾ ਬਣਦਾ ਭਾਬੀ ਜੀ।
ਗਾਂ ਪੰਜ ਪੰਜ ਸੌ ਬੂਟ ਰੱਖੀ ਬੈਠਾ ਤੂੰ।
ਲਓ ਜੀ ਐਤਕੀ ਮੇਰੀ ਵਾਰੀ ਲੱਗ ਗਈ ਆ। ਤੀਜੀ ਵਾਰੀ ਆ ਉਹਦੀ ਰਹਿ ਗਈ, ਹੁਣ ਇਕੱਲਾ ਉਹ ਰਹਿ ਗਿਆ।
ਪੁੱਠੇ ਹੱਥ ਆ ਆਪਣੇ ਨਾਲ।
ਉਹ ਮੇਰਾ ਬਣਨਾ ਹੀ ਨਹੀਂ ਮੈਂ ਇਹ ਲਾਈ ਪੱਤੇ ਉੱਤੇ।
ਹੂੰ,
ਹੂੰ, ਇਹ ਕੀ ਸਿਸਟਮ ਆ?
ਆਹੋ
ਹੂੰ, ਬਾਅਦ ਚ ਵੈਲੀਆਂ ਦੇ ਚੱਕ ਚੱਕ ਦਿੱਤੇ ਆ।
ਰੰਗ ਕੱਢਣਾ ਰੰਗ।
ਰੰਗ ਰੰਗ ਨਹੀਂ ਕੱਢਣਾ ਹੈਗਾ ਮੈਂ ਪੀਏ ਖੇਡੀ ਜਾਂਦਾ।
ਤੀਜੀ ਵਾਰੀ ਵੇਹਨੇ ਕੀ ਲੱਗਦੀ ਆ। ਕੁੰਡੀਆਂ ਦੇ ਸਿੰਗ ਫਸ ਗਏ,
ਖੜ ਜਾ, ਮੇਰੀ ਵਾਰੀ ਆ ਹਨਾ, ਮੇਰੀ ਵਾਰੀ ਆ।
ਕੁੰਡੀਆਂ ਦੇ ਸਿੰਗ ਫਸ ਗਏ।
ਹਾਲੇ ਚੱਲ
ਹਾਏ ਹਾਏ, ਨਹੀਂ
ਨੰਗੀ ਆ ਬਹੁਤ ਟਾਈਮ ਦੀ
ਲੈ ਉਹ ਨਹੀਂ ਨੰਗੀ ਕਿਉਂ?
ਨਹੀਂ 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 ਨਹੀਂ
ਮੈਂ ਰੱਖੀ ਬੈਠਾ ਹਰਮਨ ਨੂੰ ਪੁੱਛ ਕੇ ਲੈ,
ਅੱਧੀ ਦੀ ਆ ਮੈਂ।
ਨਹੀਂ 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 ਨਹੀਂ
ਨਾ ਨਾ ਨਾ,
ਉਹਨੂੰ ਪੁੱਛ ਕੇ ਸਰਾਂ ਗਿਣ ਲੈ ਤੂੰ।
ਨਹੀਂ ਨਹੀਂ ਨਹੀਂ, ਮੈਂ ਵੇਖਿਆ, ਮੈਂ ਤੈਨੂੰ ਆਖਿਆ ਸੀ ਫਸ ਸਕਦਾ ਤੂੰ।
ਹੁਣ ਫਸਿਆ ਇਹ। ਹਾਂ, ਮੈਂ ਵੀ ਆਖਾਂ ਹੁਕਮ ਦਾ ਪੱਤਾ ਕਿਹੜਾ ਦੁੱਕੀ ਕੱਢ ਤੇ
ਬਣ ਗਿਆ ਜੀ, ਆ ਵੀ ਇਹਦੀ ਵਾਰੀ ਲੱਗ ਗਈ।
ਉਹ ਕਹਿੰਦਾ ਇਹ ਕਾ ਸੱਤੀ
ਆ ਮੁੱਦੇ ਮਾਰਤੇ ਪੱਤੇ, ਮੈਂ ਇਕੱਠੀ ਉੱਠੀ ਸੱਟ ਜਾਣੀ।
ਹਾਂ, ਬਣ ਗਿਆ ਬਣ ਗਿਆ ਬਣ
ਹਾਂ
ਲੱਗ ਗਈ ਮੇਰੀ ਵੀ ਐਤਕੀ।
ਗਿਆ। ਤੇਰੇ ਨਾਲ ਦੀ ਕਰੀ ਲੱਗ ਗਈ।
ਹਾਂ, ਉਹਨੇ ਫੜਾ ਜੋ ਆਏ ਜਾਣਾ ਵੇਖਾ ਕੇ ਨੈਲਾ ਦੇਤਾ ਹੈ।
ਰੋਜ਼ ਜਾ।
ਮੈਂ ਛਿੱਕੀ ਪਾ ਦੋ ਨੈਲਾ ਕਢਾਉਣਾ ਹੈ,
ਜੇ ਕਿਤੇ ਇੱਟ ਦਾ ਦੇ ਦਿੰਦਾ ਨਾ, ਜੇ ਕਿਤੇ ਇੱਟ ਦਾ ਦੇ ਦਿੰਦਾ ਫੇਰ ਨਹੀਂ ਫਸਦਾ ਸੀ।
ਹਾਂ,
ਫਿਰ ਇੱਟ ਦਾ ਪਾ।
ਚੌਥੀ ਵਾਰੀ ਲੱਗ ਗਈ ਜੀ ਇਹਦੀ ਫੇਰ। ਲਓ ਜੀ, ਬੈਠ ਗਏ ਜੀ ਜਾਨਵਰ। ਖੇਤ ਆਪਾਂ ਪਾਣੀ ਵੀ ਲਾ ਜਾਂਦਾ, ਸੁਹਾਗਾ ਵੀ ਮਾਰ ਆਂਦਾ ਤੇ ਪੱਠੇ ਤੇ ਰੇਹ ਵੀ ਪਾ ਆਂਦੀ ਆ। ਤੇ ਡੈਡੀ ਸੀਗਾ ਘਰੇ ਤੇ ਉਹਨੇ ਜਾਨਵਰ ਬਾਲੇ ਸੀਗੇ ਦੋ। ਆਹ ਕਬੂਤਰ ਨਹੀਂ ਛੱਡੀ ਆਪਾਂ ਕੱਲੀ, ਆਹ ਹਾਲੀ ਫਿਰਦੀ ਜਿਹੜੀ। ਤਿੰਨ ਪਰਲੇ ਸੀਗਾ, ਲਾਲ ਕੰਡ ਵਾਲੀ, ਕਾਲੀ ਪੂਛ ਵਾਲੀ ਤੇ ਇੱਕ ਉਹ ਸ਼ਾਹ ਬੈਠੀ, ਤਿੰਨ ਇਹ, ਚੌਥੀ ਉਹ ਕਬੂਤਰੀ ਚੀਨੀ ਤੇ ਪੰਜ ਛੱਡੇ ਸੀਗੇ, ਪੰਜਵਾਂ ਆਹ ਕਬੂਤਰ ਬੈਠਾ। ਮੈਂ ਇਹਦੇ ਗੇੜੇ ਬਣਾ ਦੇਣੇ ਅੱਜ ਵਾਲੇ। ਅੱਜ ਘੱਟੋ ਘੱਟ ਛੱਡਿਆ ਇਹ ਪੰਜਾਂ ਦਿਨਾਂ ਤੋਂ, ਪੰਜਾਂ ਦਿਨਾਂ ਦੀ ਬੰਦੀ ਤੇ ਛੱਡਿਆ ਕਬੂਤਰ ਅੱਜ ਇਹ। ਓਕੇ ਹੋ ਗਈਆਂ ਰਿਪੋਰਟਾਂ। ਤੇ ਕਬੂਤਰਾਂ ਨੂੰ ਆਪਾਂ ਲੱਸੀ ਦੇ ਦਈਏ ਜਿਹਨਾਂ ਕੱਲ ਦਵਾਈ ਲਈ ਸੀਗੀ। ਆ ਪਈ ਜੀ। ਬਸ ਇਹਨਾਂ ਨੂੰ ਕੇਰਾਂ ਮਾੜਾ ਮੋਟਾ ਪਾਣੀ ਪਿਆ ਤਾ, ਥੋੜ੍ਹੀ ਥੋੜ੍ਹੀ ਚੁੰਝ ਲਵਾਤੀ ਆ ਤੇ ਬਾਅਦ ਚ ਥੋੜ੍ਹਾ ਟਾਈਮ ਰੋਕ ਕੇ ਪਾਣੀ ਪਿਆਵਾਂਗੇ ਤੇ ਉਹਨਾਂ ਆਪਾਂ ਕਬੂਤਰਾਂ ਨੂੰ ਲੱਸੀ ਲੁੱਸੀ ਦੇ ਦਿੰਦੇ ਅੰਦਰਲੀਆਂ ਨੂੰ। ਲਓ ਜੀ, ਦਾਣਾ ਪਾਣੀ ਸਾਰੇ ਕਬੂਤਰਾਂ ਨੂੰ ਪਾਤਾ ਤੇ ਇੱਧਰ ਇੰਨੇ ਕੁ ਦਾਣੇ ਵੱਧ ਗਏ ਆ। ਤੁਹਾਨੂੰ ਅੱਜ ਕੱਲ੍ਹ ਜਿਹੜੀ ਲੱਸੀ ਦਿੱਤੀ ਸੀ ਆਪਾਂ ਉਹਦਾ ਰਿਜ਼ਲਟ ਵੀ ਵਿਖਾ ਦਈਏ ਤੁਹਾਨੂੰ। ਆਹ ਵੇਖ ਲਓ, ਬੈਠ ਬਦਾਮ ਵਾਲੇ ਕਬੂਤਰ ਹੀ ਬੈਠਾ ਰੇ ਦੋ। ਇੱਥੇ ਕਣਕ ਵਾਲੇ ਦੀ ਵਿਖਾ ਦਿੰਦੇ ਤੁਹਾਨੂੰ ਆਪਾਂ ਪਈ ਹੋਈ ਤਾਂ ਆਹ ਕਣਕ ਵਾਲੇ ਦੀ ਆ, ਆਹ ਵੀ ਆਹ ਕਣਕ ਵਾਲੇ ਦੀ ਆ, ਆਹ ਬਦਾਮ ਵਾਲੇ ਦੀ ਆ ਤੇ ਬਦਾਮ ਵਾਲੇ ਦੀ ਇਹ ਵੀ। ਲਓ ਜੀ, ਇੱਕ ਆਹ ਬਦਾਮ ਵਾਲੇ ਦੀ ਆ। ਇੱਥੇ ਕਿਹੜਾ ਬੈਠਾ ਹੁੰਦਾ? ਆਹ ਵੇਖੋ ਬਦਾਮ ਵਾਲੇ ਦੀ ਬੈਠੇ ਵੀ ਬਦਾਮ ਵਾਲੇ ਦੀ ਆ।
ਵਿੱਚ ਯਾਰ ਕਣਕ ਵਾਲੀਆਂ ਵੀ ਆ। ਬਾਕੀ ਹੱਥ ਨੇ ਮਾਰਨਗੇ, ਹੱਥ ਨੇ ਚੈੱਕ ਕਰਾਵਾਂਗੇ ਆਪਾਂ। ਆਹ ਕਿਹੜਾ ਖੰਭ ਝਾੜ ਗਿਆ ਏ? ਆਏ ਨਾ ਕਰੋ ਯਾਰ, ਪਹਿਲਾਂ ਹੀ ਖੰਭ ਝਾੜੀ ਜਾਂਦੇ ਤੁਸੀਂ। ਕੱਢ ਦਈਏ ਕਣਕ ਬਾਹਰ ਜੀ। ਤੇ ਜਿਹੜੇ ਆਪਾਂ ਗੇੜੇ ਪਾਏ ਆ, ਉਹ ਕਬੂਤਰ ਆਪਾਂ ਬਾਹਰ ਛੱਡਿਆ ਵਾ। ਇਹ ਕੀ ਹੋਰ ਟਰੀਟਮੈਂਟ ਕਰਾਂਗੇ ਆਪਾਂ ਬਾਜੀ ਛੱਡਣ ਲੱਗੇ ਦਾ, ਹੋਰ ਕਰਕੇ ਵੇਖਾਂਗੇ ਸਿਸਟਮ। ਜੇ ਲੋਟ ਆ ਗਿਆ ਤਾਂ ਸਿਰਾ ਲਵਾ ਦੂਗਾ। ਦੋ ਕਬੂਤਰ ਸਾਂਭਾਂਗੇ ਜੀ ਆਪਾਂ, ਇੱਕ ਤਾਂ ਸਾਂਭਾਂਗੇ ਆਹ ਕਬੂਤਰ ਪਰਲਾ ਆਹ ਵਾਲਾ, ਤੇ ਪਰਲਾ ਤੂੰ ਹੀ ਨਾਲ ਛੱਡਿਆ ਵੇ। ਇੱਕ ਆਪਣੇ ਕੋਲ ਹੋਰ ਆਊਗਾ ਸਾਂਭਣ ਵਾਸਤੇ, ਦੋ ਸਾਂਭਾਂਗੇ। ਉਹ ਸ਼ਾਇਦ ਅੱਜ ਅੱਜ ਜਾਂ ਕੱਲ੍ਹ ਨੂੰ ਆ ਜਾਊਗਾ। ਉਹ ਵੀ ਆਪਣੇ ਕਬੂਤਰਾਂ ਦੀ ਪੱਠੀ ਆ, ਉਹ ਕਬੂਤਰੀ ਆ। ਤੇ ਇਹਨਾਂ ਨੂੰ ਛੱਡ ਦਈਏ ਹੁਣ ਆਪਾਂ ਖੁੱਡੇ 'ਚ। ਚੱਲ ਬਈ ਝੋਟਿਆ, ਜਾਊ ਆਪਦੀ ਸੀਟ ਤੇ, ਪਰੇ ਬਹਿੰਦਾ ਹੁੰਦਾ ਇਹ। ਇਹਦਾ ਗੁੜਕੂਗਾ, ਪਾਣੀ ਤੇ ਆਊਗਾ, ਇਹਦਾ ਗੁੜਕਦਾ ਇਹ। ਓਕੇ ਹੋਊਗਾ ਜੀ, ਹੋ ਗਿਆ ਆਪਦੀ ਸੀਟ ਤੇ। ਆਹ ਕਬੂਤਰ ਵੈਸੇ ਹੀ ਛੱਡਿਆ ਸੀ ਨਾਲ, ਮੈਂ ਕਿਹਾ ਦੋਵਾਂ ਜੀ ਲੱਗਾ ਰਹੂਗਾ ਚੱਲ ਪਿੰਜਰੇ 'ਚ। ਦਾ ਗੁੜਕੀ ਜਾਂਦਾ, ਉਹ ਚੱਲਿਆ। ਲਓ ਜੀ, ਇਹਨੂੰ ਹੀ ਛੱਡ ਦਈਏ ਆਪਾਂ। ਤੇ ਦੋਵਾਂ ਕਬੂਤਰਾਂ ਦੇ ਪਾ ਦਨੇ ਆਪਾਂ ਪਰਸੋਂ ਗੇੜੀ। ਇਹ ਇੱਥੋਂ ਬੈਠੇ ਹੋਣਗੇ, ਇੱਕ ਤਾਂ ਉਹ ਬੈਠੀ ਲਾਲ ਕੰਧ ਵਾਲੀ ਪਰੇ, ਉਧਰੋਂ ਖਾ ਦਨੇ ਆਪਾਂ। ਇੱਕ ਤਾਂ ਆਹ ਬੈਠੀ ਲਾਲ ਕੰਧ ਵਾਲੀ, ਸ਼ਾਹ ਅੱਖੀ ਕਾਲੀ ਕੰਧ ਵਾਲੀ। ਇੱਕ ਇੱਥੇ ਹੋਰ ਬੈਠੀ ਉਹ ਕਾਲੀ ਪੂਛ ਵਾਲੀ। ਓਹੋ, ਕਿੱਧਰ ਗਈ? ਸ਼ਾਹ ਅੱਖੀ ਆ ਕਾਲੀ ਪੂਛ ਵਾਲੀ ਸਾਰੀ। ਉਹ ਬੈਠੀ ਥੱਲੇ ਜੀ, ਮੈਂ ਤਾਂ ਲੱਭੀ ਜਾਣਾ ਤੈਨੂੰ।
ਇੱਕ ਇਹਦੇ ਪਵਾ ਦੇਣੇ ਗੇੜੇ, ਆਪਣੇ ਨਾਲ ਦੇ ਪਿੰਡ ਹੀ ਇਹ ਬਾਜੀ, ਦੋਵਾਂ ਦੇ ਇਧਰੋਂ ਪਵਾ ਦੇਣੇ ਗੇੜੇ। ਮੁੜ ਕੇ ਵਾਰੀ ਆ ਜੂ ਆ ਹਰੇ ਡੰਡੇ ਵਾਲੀ ਦੀ, ਤੇ ਹੋਰ ਕਿਹਦੀ ਆਊਗੀ? ਇੱਕ ਆਹ ਕਾਲੀ ਬਗਲ ਵਾਲੀ ਦੀ ਆ ਜਾਣੀ ਆ। ਬਾਅਦ ਚ ਹੌਲੀ ਹੌਲੀ ਫੇਰ ਪਾਣੀ ਤੇ ਕਰ ਦਿੰਦੇ ਆ। ਇਹ ਪਾਣੀ ਤੇ ਕਰਨ ਵਾਲੇ ਆ ਜੇ। ਇਧਰ ਆਪਾਂ ਦਾਣੇ ਖਤਮ ਹੀ ਆ ਕੰਮ ਨਾ, ਹੈ ਨਹੀਂ ਨਾ, ਹੈ ਨਹੀਂ ਗੇ। ਇੱਧਰ ਚੱਕਣ ਦੀ ਲੋੜ ਨਹੀਂ ਜੀ। ਮਿੱਤਰੋ ਹੋ ਗਿਆ ਹਨੇਰਾ ਤੇ ਲਾਈਟਰ ਉਹਦੇ ਛੱਡ ਦਿੱਤੀਆਂ ਸੀ ਆਪਾਂ ਸਾਰੇ ਖੁੱਡਿਆਂ ਦੀਆਂ, ਤੇ ਪਾਣੀ ਲਿਆਂਦਾ ਠੰਡਾ ਤੇ ਕਬੂਤਰਾਂ ਨੂੰ ਦੇਵਾਂਗੇ, ਕਬੂਤਰਾਂ ਨੂੰ ਦੇਵਾਂਗੇ, ਕਬੂਤਰਾਂ ਨੂੰ ਦੇ ਦਾਂਗੇ ਉੱਡਣ ਵਾਲਿਆਂ ਨੂੰ ਜਿਹੜੇ ਛੱਡਦੇ ਹੁੰਦੇ ਆਪਾਂ। ਕੱਲ੍ਹ ਨੂੰ ਵੀ ਕੇਰਾ ਬੰਦ ਹੀ ਰਹਿਣਗੇ, ਦਵਾਈ ਦਵਾਈ ਲੱਗੀ ਕਬੂਤਰਾਂ ਨੂੰ। ਕਬੂਤਰ ਪਰਸੋਂ ਸਟਾਰਟ ਕਰਾਂਗੇ ਛੱਡਣੇ, ਤੇ ਕਬੂਤਰੀਆਂ ਆਪਾਂ ਚੌਥੇ ਸਟਾਰਟ ਕਰਾਂਗੇ ਛੱਡਣੀਆਂ। ਤੇ ਸੱਚ ਹਾਂ ਬਈ, ਇੱਕ ਹੋਰ ਗੱਲ ਦੱਸਣੀ ਸੀਗੀ ਆਪਾਂ, ਜਿਹੜੇ ਆਪਾਂ ਕਬੂਤਰ ਘਣੀਆਂ ਵਾਲੇ ਛੱਡਣੇ ਆ, ਇੱਕ ਤਾਂ ਤੁਹਾਨੂੰ ਦਿਖਾਈ ਦਿੱਤਾ ਪਰਲੇ ਪਾਸੇ ਬੈਠਾ ਲਾਲ ਪੁੱਛ ਕਾਲੇ ਡੰਡੇ ਵਾਲਾ ਹਨਾ, ਉਹ ਆਪਣਾ ਘਰ ਦਾ। ਤੇ ਇੱਕ ਕਬੂਤਰ ਹੋਰ ਆ ਗਿਆ ਜੀ ਪਿੰਡ ਔਲਖਾਂ ਤੋਂ ਸਾਂਭਣ ਵਾਸਤੇ। ਉਹ ਕਬੂਤਰ ਨਹੀਂ ਗਾ, ਉਹ ਕਬੂਤਰ ਹੀ ਆ। ਉਹ ਆਪਾਂ ਖੁੱਡੇ 'ਚ ਛੱਡਤੀ ਐ ਕੇਰਾਂ, ਕਿੱਥੇ ਬੈਠੀ ਆ ਉਹਦੀ ਲਾਲ ਝਾਲਰ ਆ, ਕਾਲੀ ਕਾਂਤ ਆ। ਕਾਲੀ ਕਾਂਤ ਪਤਾ ਨਹੀਂ ਸੱਜੀ ਕਿ ਖੱਬੀ ਆ ਯਾਰ, ਸੱਜੀ ਕਾਂਤ ਆ ਜੀ, ਉਹ ਬੈਠੀ। ਨਹੀਂ ਉਹ ਤਾਂ ਆਪਣੀ ਆ, ਇੱਥੇ ਬੈਠੀ ਸੀ ਯਾਰ, ਹੁਣੇ ਵੇਖੀ ਸੀ ਮੈਂ। ਉਹ ਬੈਠੀ ਜੀ, ਉਹ ਗੁੱਠ 'ਚ ਲੱਗੀ। ਚੈੱਕ ਕਰਾ ਦੇਣਾ ਤੁਹਾਨੂੰ ਕਿਰਾ। ਆਹ ਕਬੂਤਰੀ ਆ ਜੀ, ਹੈਗੀ ਤਾਂ ਵਿਚਾਰੀ ਗੁੱਡਰੀ ਜੀ ਇਹ। ਆਹ ਵਾਲੀ ਆ ਜੀ, ਸੱਜੀ ਕਾਂਤ ਕਾਲੀ ਆ ਇਹਦੀ ਤੇ ਖੱਬੀ ਝਾਲਰ ਲਾਲ ਇਹਦੀ, ਖੱਟੀਆਂ ਅੱਖਾਂ ਦੀ ਆ। ਆਪਣੀ ਕਬੂਤਰੀ ਦੀ ਆ ਇਹ, ਕਬੂਤਰੀ ਲੱਗੀ ਆਪਣੀ ਬਈ ਤੇ ਉਹਦੀ ਆ। ਖੱਬੀ ਝਾਲਰ ਤੇ ਸੱਜੀ ਕਾਂਤ ਆ। ਇਹ ਛੱਡਣੀ ਇੱਕ ਜੀ, ਦੋ ਛੱਡਣੇ ਆਪਾਂ। ਤੇ ਹੁਣ ਯਾਰ ਮਿੱਤਰੋ ਕਬੂਤਰਾਂ ਨੂੰ ਪਾਣੀ ਪੂਣੀ ਦੇ ਦਈਏ ਆਪਾਂ। ਆਹ ਪਾਣੀ ਦੇ ਆਂਦਾ ਸਰੰਜ ਲੈ ਆਉਣੇ ਆਪਾਂ ਤੇ ਪਾਣੀ ਪੂਣੀ ਦੇ ਕੇ ਤੇ ਫਿਰ ਲਾਈਟਾਂ ਕਰ ਦਾਂਗੇ ਬੰਦ ਆਪਾਂ, ਤੇ ਸੈੱਟ ਵੈਟ ਹੋ ਕੇ ਆਪੇ ਬਹਿ ਜਾਣਗੇ। ਤੇ ਕੱਲ੍ਹ ਨੂੰ ਬਦਾਮਾਂ ਵਾਲੇ ਕਬੂਤਰੀਆਂ ਛੱਡ ਸਕਦੇ ਆ, ਪਰ ਕਬੂਤਰੀਆਂ ਅੱਧੀਆਂ ਹੀ ਛੱਡੀਆਂ ਸੀ ਅੱਜ ਨਾ, ਵੇਖੋ ਦੋ ਤਿੰਨ ਛੱਡੀਆਂ ਤੇ ਕੱਲ੍ਹ ਨੂੰ ਛੱਡਾਂਗੇ। ਬਾਕੀ ਪਰਸੋਂ ਤੋਂ ਯਾਰ ਕਬੂਤਰ ਫਿਰ ਉਹ ਪਰਲੇ ਛੱਡਿਆ ਕਰਾਂਗੇ ਸਾਰੇ, ਜਿਹੜੇ ਜੇ ਬਾਹਰ ਕੱਢੇ, ਜਿਹੜੇ ਕੱਢਣ ਵਾਲੇ ਉਹ ਵੀ ਸਾਰੇ ਕੱਢ ਲੈਣੇ ਕਬੂਤਰ ਬਾਹਰ ਹੁਣ, ਤੇ ਕਬੂਤਰੀਆਂ ਵੀ ਬਸ ਕੱਢ ਲੈਣੀਆਂ ਬਾਹਰ ਆਪਾਂ।
ਬਸ ਕੱਲ੍ਹ ਦਾ ਦਿਨ ਡੀਕ ਕਰ ਲਓ, ਪਰਸੋਂ ਤੋਂ ਫਿਰ ਡਾਰਾ ਡਾਰਾ ਛੱਡਿਆ ਕਰਾਂਗੇ। ਉਹ ਦਵਾਈ ਲਾਈ ਸੀ ਯਾਰ, ਤਾਂ ਹੀ ਉਹ ਰੈਸਟ ਹੀ ਨਾਲ ਮਿਲ ਗਈ ਕਬੂਤਰਾਂ ਨੂੰ। ਤੇ ਪਰਸੋਂ ਫੇਰ ਆਪਾਂ ਵੀਹ ਵੀਹ ਪੱਚੀ ਪੱਚੀ ਛੱਡਿਆ ਕਰਾਂਗੇ ਰੋਜ਼ ਦੀ ਰੋਜ਼ ਹੀ। ਤੇ ਫੇਰ ਆਪਾਂ ਵਿਖਾਇਆ ਕਰਾਂਗੇ ਨਾ ਬਾਈ ਬਾਈ ਛੱਡਾਂਗੇ ਹੁਣ ਲਗਾਤਾਰ ਹੀ। ਪਨੀਰੀ ਬਾ ਕੱਲ੍ਹ ਨੂੰ ਬੀਜੀ ਜਾਣੀ ਆ, ਓਕੇ ਹੋ ਜਾਣੀਆਂ ਰਿਪੋਰਟਾਂ। ਤੇ ਪਾਣੀ ਦੇ ਦੇਗੇ ਤੇ ਫਿਰ ਆਪਾਂ ਵਲੌਗ the and ਕਰ ਦਿੰਨੇ ਆ।